ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਦੇ ਵਿੱਚ ਆਪਾਂ ਐਂਡ ਤੇ ਵਿਖਾਵਾਂਗੇ ਆਪਣੇ ਭੈਣਾਂ ਟਰੈਕਟਰ ਦੇ ਉੱਤੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਪਿੰਡ ਨਬੀਪੁਰ। ਨਬੀਪੁਰ ਤੋਂ ਜਿਹੜੀਆਂ ਭੈਣਾਂ ਵਾ, ਉਹ ਜਾਗਦੀ ਜ਼ਮੀਰਾਂ ਵਾਲੀਆਂ ਆਪਣੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀਆਂ, ਮਤਲਬ ਟਰੈਕਟਰ ਮਾਰਚ ਦੇ ਵਿੱਚ ਹਿੱਸਾ ਲਿਆ ਉਹਨਾਂ ਨੇ। ਇਸ ਵੀਡੀਓ ਦੇ ਐਂਡ ਤੇ ਜ਼ਰੂਰ ਵਿਖਾਵਾਂਗੇ ਆਪਾਂ, ਜੁੜੇ ਰਹੋ ਸਾਡੇ ਨਾਲ ਤੇ ਵਿਖਾਉਣੇ ਆ ਤੁਹਾਨੂੰ। ਭੈਣਾਂ ਦੇ ਹੌਸਲੇ ਨੂੰ ਸਲੂਟ ਆ, ਜੋ ਕਿ ਪਿੰਡ ਨਬੀਪੁਰ ਤੋਂ ਆਪਣੇ ਭਰਾਵਾਂ ਦਾ ਸਾਥ ਦਿੰਦੇ ਹੋਏ ਇਹ ਮੋਦੀ ਦੁਆਰਾ ਲਿਆਂਦੇ ਕਾਨੂੰਨਾਂ ਖਿਲਾਫ ਆਪਣੇ ਭਰਾਵਾਂ ਦੇ ਸਾਥ ਵਿੱਚ ਜਿਹੜਾ ਉਹਨਾਂ ਨੇ ਪਿੰਡ ਨਬੀਪੁਰ ਆਹ ਟਰੈਕਟਰ ਜਾ ਰਿਹਾ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਮੇਰੇ ਭਰਾਓ, ਤਾਂ ਜੋ ਲੋਕਾਂ ਨੂੰ ਘਰ ਬੈਠਿਆਂ ਨੂੰ ਪਤਾ ਲੱਗ ਸਕੇ, ਸਾਡੀਆਂ ਮਾਵਾਂ ਭੈਣਾਂ ਵੀ ਸੜਕਾਂ ਤੇ ਇਹਨਾਂ ਮੋਦੀ ਦੁਆਰਾ ਲਿਆਂਦੇ ਕਾਨੂੰਨਾਂ ਖਿਲਾਫ ਮੈਦਾਨ ਦੇ ਵਿੱਚ ਭਰਾਵਾਂ ਦੇ ਨਾਲ ਮਾਈ ਭਾਗੋ ਦੀਆਂ ਵਾਰਸਾਂ ਕੰਧੇ ਨਾਲ ਕੰਧਾ ਜੋੜ ਕੇ ਮੋਦੀ ਦੇ ਬਣਾਏ ਕਾਨੂੰਨਾਂ ਖਿਲਾਫ ਜਿਹੜਾ ਮੈਦਾਨ ਵਿੱਚ ਲੜ ਰਹੀਆਂ ਹਨ। ਭਰਾਵੋ, ਮੈਂ ਬਹੁਤਾ ਬੁਲਾਰਾ ਨਹੀਂ ਆ, ਪਰ ਕੋਸ਼ਿਸ਼ ਕੀਤੀ ਆ ਤੁਹਾਨੂੰ ਕੋਈ ਕੁਝ ਨਵਾਂ, ਨਵਾਂ ਕੀ ਪੁਰਾਣਾ ਹੀ ਆ, ਕਿਉਂਕਿ ਭੈਣਾਂ ਅਕਸਰ ਹੀ ਧਰਨਿਆਂ ਮੁਜ਼ਾਹਰਿਆਂ ਵਿੱਚ ਸਾਥ ਦਿੰਦੀਆਂ ਆਪਣੇ ਭਰਾਵਾਂ ਦਾ, ਪਰ ਇਹ ਭੈਣ ਨੇ ਖੁਦ ਟਰੈਕਟਰ ਚਲਾ ਕੇ ਪੱਟੀ ਦੇ ਵਿੱਚ ਆਪਣੇ ਮਾਰਚ ਕੀਤਾ ਵਾ। ਇਹ ਤੁਹਾਨੂੰ ਸ਼ੇਅਰ ਕਰ ਦਿਓ ਮੇਰੇ ਵੀਰ, ਚੰਗਾ ਲੱਗੇ ਸਾਡਾ ਦੁਆਰਾ ਬਣਾਈ ਇਸ ਵੀਡੀਓ ਨੂੰ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।